ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹੋਏ ਹਾਂ ਜਿਮ ਕਾਰਬੇਟ ਤੇ ਇੱਥੇ ਆਪਣਾ ਅੱਜ ਬਿਜ਼ਨਸ ਦਾ ਇੱਕ ਇਵੈਂਟ ਸੀ। ਸੋ ਇਸ ਕਰਕੇ ਮੈਨੂੰ ਤਕਰੀਬਨ ਪਿਛਲੇ 2 ਦਿਨ ਤੋਂ ਇੱਥੇ ਆਉਣਾ ਪਿਆ ਤੇ ਅੱਜ ਆਪਾਂ ਤੁਹਾਨੂੰ ਇੱਥੋਂ ਦਾ ਵੀ ਵਲੌਗ ਪੂਰਾ ਤਿਆਰ ਕਰਕੇ ਦਿਖਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਇੱਥੇ ਕੀ ਕੀ ਜੋ ਇੱਥੇ ਐਕਟੀਵਿਟੀ ਹੋਈਆਂ। ਤੇ ਇੱਧਰ ਅੱਜ ਆਪਣਾ ਫੰਕਸ਼ਨ ਆ ਤੇ ਇੱਧਰ ਸੈਕਿੰਡ, ਇੱਧਰ ਇਸ ਸਾਈਡ ਚੱਲਦਾ ਪਿਆ ਆਪਣਾ ਬ੍ਰੇਕਫਾਸਟ। ਸੋ ਮਾਰਨਿੰਗ ਦਾ ਸਮਾਂ ਜੀ, ਬ੍ਰੇਕਫਾਸਟ ਦਾ ਸਮਾਂ ਵਾ। ਸੋ ਮਾਰਨਿੰਗ ਬ੍ਰੇਕਫਾਸਟ ਦੇ ਵਿੱਚ ਅੱਜ ਇਹਨਾਂ ਨੇ ਬੜੀਆਂ ਆਈਟਮਾਂ ਤੁਹਾਨੂੰ ਖਵਾਈਆਂ, ਬੜੀਆਂ ਘੈਂਟ ਘੈਂਟ ਆਈਟਮਾਂ। ਚੈੱਕ ਕਰਦੇ ਹਾਂ ਜੀ ਕੱਲੀ ਕੱਲੀ ਆਈਟਮ ਆਪਾਂ। ਆਹ ਦੇਖੋ ਜੀ, ਇੱਥੇ ਪਾਸਤਾ ਹੋ ਗਿਆ, ਪੀਜ਼ਾ ਹੋ ਗਿਆ ਤੇ ਮਾਰਨਿੰਗ ਮਾਰਨਿੰਗ ਪਰੌਂਠੇ ਪਰੌਂਠੇ ਸਾਰਾ ਕੁਝ ਚੱਲੀ ਜਾਂਦਾ ਸੀ। ਆਪਾਂ ਵੀ ਥੋੜ੍ਹਾ ਥੋੜ੍ਹਾ ਟੇਸਟ ਸਾਰਾ ਕੀਤਾ। ਇੱਧਰਲੀ ਸਾਈਡ ਤੇ ਇੱਥੇ ਚੱਲਦਾ ਫਿਰ ਡੋਸਾ। ਡੋਸਾ ਬਹੁਤ ਟੇਸਟੀ ਸੀ ਇਹਨਾਂ ਦਾ ਜੀ। ਤੇ ਇਹ ਜਿਮ ਕਾਰਬੇਟ ਉਤਰਾਖੰਡ ਵਿੱਚ ਪੈ ਜਾਂਦਾ ਹੋਟਲ, ਇਹ ਬੜਾ ਘੈਂਟ ਆ ਜੀ। ਇੱਥੇ ਤਿਆਰਾ ਹੋਟਲ ਆ, ਜਿਮ ਕਾਰਬੇਟ ਤਿਆਰਾ ਹੋਟਲ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਵਿਊ ਚੈੱਕ ਕਰਾਉਂਦੇ ਆ ਕਿ ਆਪਾਂ ਅੱਜ ਕੀ ਖਾਧਾ। ਤੇ ਅੱਜ ਆਪਣੀ ਸਵੇਰ ਸਵੇਰ ਆ ਗਈ ਆ ਤਸਵੀਰ ਵਲੌਗ ਦੇ ਵਿੱਚ। ਤੇ ਮੇਰੇ ਵੀਰੋ, ਆਪਾਂ ਵੀ ਆਹ ਕੁਛ ਛਕੀ ਜਾਂਦੇ ਸੀਗੇ, ਐ ਫਰੂਟ ਫਰੂਟ ਚੰਗੇ ਆਪਾਂ ਛਕੇ ਤੇ ਨਾਲ ਉਸ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਜਿਹਾ ਹੈਵੀ ਵੀ ਕੀਤਾ, ਕਿਉਂਕਿ ਮੈਨੂੰ ਆਏਂ ਸੀ ਵੀ ਚੱਲ ਸਾਰਾ ਦਿਨ ਵਧੀਆ ਸੌਖਾ ਲੰਘ ਜੇ, ਬਾਅਦ 'ਚ ਭੁੱਖ ਨਾ ਲੱਗੇ, ਤਾਂ ਕਰਕੇ ਮਾਰਨਿੰਗ ਵਧੀਆ ਛਕ ਲਿਆ। ਇਸ ਤੋਂ ਬਾਅਦ ਫਿਰ ਆਪਾਂ ਕੀ ਕੀਤਾ, ਸਾਰਿਆਂ ਦੀਆਂ ਵੀਡੀਓ ਬਣਾਈ ਵੀ। ਦੇਖੋ, ਸਾਰਾ ਮਾਹੌਲ ਵਧੀਆ ਬਣਿਆ ਹੋਇਆ ਵਾ, ਸਾਰੇ ਬਿਜ਼ਨਸਮੈਨ ਬੰਦੇ ਇੱਥੇ ਆਏ ਹੋਏ ਆ, ਵਧੀਆ ਵਧੀਆ ਪਰਸਨੈਲਿਟੀਆਂ ਇੱਥੇ ਪਹੁੰਚੀਆਂ ਹੋਈਆਂ ਵਾ। ਤੇ ਇਸ ਤੋਂ ਬਾਅਦ ਆਪਾਂ ਵੀ ਆਪਦਾ ਇੱਕ ਵਿਊ ਦਿਖਾਇਆ ਵਲੌਗ ਦੇ ਵਿੱਚ ਤੇ ਨਾਲ ਹੀ ਤੁਹਾਨੂੰ ਮੈਂ ਦਿਖਾਉਂਦਾ ਵਾਂ ਕਿ ਸਾਡੇ ਸਤਨਾਮ ਸਿੰਘ ਭਾਜੀ ਵੀ ਲੱਗੇ ਪਏ ਆ ਜੋਰਾਂ ਸ਼ੋਰਾਂ ਤੇ। ਲੋ ਜੀ, ਇਹ ਤਾਂ ਡੋਸੇ ਖਾ ਰਹੇ ਮੇਰੇ ਵੀਰ, ਚਲੋ ਖਾਣ ਦੋ, ਐਸ਼ ਕਰਨ ਦੋ ਸਤਨਾਮ ਸਿੰਘ ਨੂੰ। ਤੇ ਉਸ ਤੋਂ ਬਾਅਦ ਜੀ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਫਿਰ ਉਸ ਸਟੇਜ ਵੱਲ ਜਿੱਥੇ ਅੱਜ ਆਪਣਾ ਫੰਕਸ਼ਨ।
ਇੱਧਰ ਸਾਡਾ ਹੋਣਾ ਵਾ ਇਵੈਂਟ।
ਇਹ ਸਟੇਜ ਤਿਆਰ ਹੋ ਰਹੀ ਆ। ਫਿਰ ਆਪਾਂ ਆਏ ਹਾਂ ਉੱਪਰ ਆਪਣੇ ਰੂਮ ਦੇ ਵਿੱਚ। ਰੂਮ 'ਚ ਚੱਲਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦਾ ਰੂਮ ਕਿੱਦਾਂ ਦਾ ਵਾ। ਆ ਲੱਗੀ ਆ ਲਿਫਟ, ਲਿਫਟ ਨਾਲ ਪੰਗੇ ਲਈ ਪਹਿਲਾਂ ਥੋੜ੍ਹੀ ਜਿਹੀ।
ਇਹ ਆਪਣੇ ਰੂਮ ਨੂੰ ਰਸਤਾ ਜਾਂਦਾ ਤੇ ਰੱਬ ਦੀ ਕਿਰਪਾ ਨਾਲ ਆਪਾਂ ਨੂੰ ਮਿਲਿਆ ਵਾ 214 ਨੰਬਰ। ਇੱਥੇ ਲਾ ਕੇ ਤੇ ਖੋਲੋ ਜੀ। ਆ ਗਏ ਜੀ ਸਰਦਾਰ ਸਾਹਿਬ ਰੂਮ ਚੋਂ। ਹੁਣ ਆਪਣਾ ਹੋਣਾ ਰੈਡੀ। ਬ੍ਰੇਕਫਾਸਟ ਆਪਾਂ ਕਰ ਆਂਦਾ ਵਾ ਤੇ ਬ੍ਰੇਕਫਾਸਟ ਦੀ ਤੁਹਾਨੂੰ ਵੀਡੀਓ ਪਾ ਦੇਣੀ ਹੈ ਹੁਣ। ਤੁਸੀਂ ਇਹ ਵਲੌਗ ਚੈੱਕ ਕਰਨਾ, ਵਿਊ ਦੇਖੋ ਇੱਕ ਵਾਰ ਇੱਧਰ ਐ ਕੈਮਰਾ। ਤੇ ਹੁਣ ਆਪਾਂ ਹੋ ਜਾਈਏ ਰੈਡੀ ਕਿਉਂਕਿ ਮੀਟਿੰਗ ਆਪਣੀ ਹੈਗੀ ਆ, ਮੀਟਿੰਗ ਤੇ ਹੁਣ ਜਾਣਾ ਆਪਾਂ। ਸੋ ਰੈਡੀ ਹੋਈਏ ਹੁਣ ਤੇ ਮਿਲਦੇ ਆਂ ਫਿਰ ਆਪਾਂ ਨੈਕਸਟ ਵੀਡੀਓ 'ਚ। Bye bye.